ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਇੱਕ ਘਰੇਲੂ ਘਰੋਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ। ਐਨੀਮਲ ਵੀਰ ਦੇ ਕੋਲ ਜਿੰਨੇ ਵੀ ਰੱਖੇ ਆ ਤੁਸੀਂ ਸਾਹਮਣੇ ਦੇਖ ਰਹੇ ਜੇ, ਇੱਕ ਝੋਟੀ ਬਿਲਕੁਲ ਸੱਜਰ ਸੂਣ ਵਾਲੀ ਆ ਤੇ ਖਾਸ ਤੌਰ ਤੇ ਆਪਾਂ ਤੁਹਾਨੂੰ ਇੱਕ ਇਹ ਝੋਟੀ ਦਿਖਾਉਣੀ ਹੈ ਤੇ ਇੱਕ ਮਾਲੀ ਦਿਖਾਵਾਂਗੇ ਮੋਹਰਾ ਬਰੀਡ ਦੇ ਵਿੱਚ, ਤੇ ਦੋ ਕੁ ਪਸ਼ੂ ਹੋਰ ਵੀ ਹੈਗੇ ਆ ਛੋਟੇ, ਠੀਕ ਆ ਜੀ। ਬਾਕੀ ਆਪਾਂ ਡਿਟੇਲ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਗੋਂ ਕਿਸੇ ਵੀ ਵੀਰ ਨੂੰ ਜਿਹੜਾ ਵੀ ਐਨੀਮਲ ਜਚੂਗਾ, ਪਸੰਦ ਆਊਗਾ, ਰੇਟ ਭਾਅ ਪੜਤੇ ਦੇ ਅਕੋਰਡਿੰਗ ਉਹ ਤੁਸੀਂ ਗੱਲਬਾਤ ਕਰ ਲਿਓ। ਓਨਰ ਜਰਮਨਜੀਤ ਬਾਈ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਲਾਂਗੇ। ਤੇ ਪਿੰਡ ਰੱਤੋਕੇ, ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਪਿੰਡ ਰੱਤੋਕੇ ਆ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਚੋਹਲਾ ਸਾਹਿਬ ਤੋਂ ਵੀ ਦੋਸਤੋ ਤੁਸੀਂ ਪਿੰਡ ਰੱਤੋਕੇ ਵਿਜ਼ਿਟ ਕਰ ਸਕਦੇ ਜੇ। ਧੁੰਨ ਪਿੰਡ ਇੱਕ ਪਾਸੇ ਆ, ਠੀਕ ਆ ਜੀ, ਤੇ ਘੜਕਾ ਪਿੰਡ, ਪੱਖੂਪੁਰਾ, ਰੂੜੀ ਵਾਲਾ, ਇਹ ਪਿੰਡ ਥੋੜ੍ਹੀ ਥੋੜ੍ਹੀ ਦੂਰੀ ਤੇ ਆ, ਬਿਲਕੁਲ ਨਾਲ ਨਾਲ ਲੱਗਦੇ ਆ। ਤੇ ਚੋਹਲਾ ਸਾਹਿਬ ਤੋਂ ਵੀ ਕੋਈ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਆ, ਸਰਹਾਲੀ ਤੋਂ ਤਕਰੀਬਨ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ। ਸੋ ਨਾਗ ਜਿਹੜੇ ਤੁਸੀਂ ਸਾਹਮਣੇ ਦੇਖ ਰਹੇ ਜੇ, ਇੱਕ ਝੋਟੀ ਆ, ਇੱਕ ਮਾਲੀ ਆ ਮੋਹਰਾ ਬਰੀਡ ਦੇ ਵਿੱਚ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਆਪਾਂ ਦੋਸਤੋ ਦੋ ਅਕਤੂਬਰ ਨੂੰ ਇਹ ਕਵਰੇਜ ਕਰਨ ਜਾ ਰਹੇ ਆ ਤੇ ਸਮਾਂ ਕੋਈ ਮਾਰਨਿੰਗ ਦੇ ਸਾਢੇ ਦਸ ਗਿਆਰਾਂ ਕੁ ਵਜੇ ਦਾ। ਬਾਕੀ ਰੇਟ ਭਾਅ ਪੜਤਾ ਕੀ ਰਹੂਗਾ, ਠੀਕ ਆ ਜੀ, ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਬਾਈ ਜਰਮਨ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ। ਸੰਧੂ ਸਾਹਿਬ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ।
ਅੱਛਾ ਵੀਰ ਜਰਮਨ, ਪਸ਼ੂ ਆਪਾਂ ਜਿਹੜੇ ਸੇਲ ਕਰਦੇ ਆ, ਚਲੋ ਘਰ ਦੇ ਘਰੇਲੂ ਪਸ਼ੂ ਆ ਤੁਹਾਡੇ ਕੋਲ ਘਰੇ ਰੱਖੇ ਹੋਏ ਆ, ਇੱਕ ਤਾਂ ਝੋਟੀ ਆ ਆਪਣੇ ਕੋਲ ਤੇ ਇੱਕ ਮੋਹਰਾ ਬਰੀਡ ਦੇ ਵਿੱਚ ਮਾਦੀ ਆ।
ਹਾਂਜੀ ਵੀਰ ਜੀ। ਹਾਂਜੀ ਹਾਂਜੀ ਜੀ। ਹਾਂਜੀ ਮੰਨ ਲਿਆ ਜੀ।
ਠੀਕ ਹੈ ਜੀ। ਤੇ ਬਾਕੀ ਜਿਹੜੇ ਦੋ ਨਾਲ ਉਹ ਵੀ ਐਨੀਮਲ ਆਪਾਂ ਸੇਲ ਹੀ ਕਰਦੇ ਆ, ਇੱਕ ਕੱਟਾ।
ਹਾਂਜੀ ਹਾਂਜੀ, ਉਹ ਵੀ ਕਰ ਉਹ ਵੀ ਕਰ ਦਿੰਦੇ ਆਪਾਂ।
ਠੀਕ ਹੈ ਜੀ।
ਹਾਂਜੀ
ਤੇ ਸ਼ੁਰੂਆਤ ਵੀਰ ਬਾਈ ਜਰਮਨ ਇਧਰੋਂ ਕਰਾਂਗੇ ਆਪਾਂ। ਇੱਕ ਝੋਟੀ ਜਿਹੜੀ ਆਪਾਂ ਖਾਸ ਤੌਰ ਤੇ ਇਸ ਵੀਡੀਓ ਦੇ ਵਿੱਚ ਦਿਖਾਉਣੀ ਆ, ਇਹ ਝੋਟੀ ਆਪਣੇ ਕੋਲ ਸੂਆ ਕਿੰਨਵਾਂ ਸੂਰੀ ਅੱਗੇ?
ਹਾਂਜੀ। ਇਹ ਵੀਰ ਜੀ ਦੂਜੇ ਸੂਏ ਆ ਜੀ।
ਦੂਸਰਾ ਸੂਆ,
ਹਾਂਜੀ ਵੀਰ ਜੀ, ਮੈਂ ਪਹਿਲਾ ਸੂਏ ਅੱਠ ਕਿਲੋ ਦੁੱਧ ਦਿੱਤਾ ਵਾ।
ਅੱਠ ਕੁ ਕਿਲੋ ਨਾਰਮਲ ਆਪਣੀ ਚਲੋ ਘਰੇਲੂ ਘਰ ਦੀ ਜਿੰਨੀ ਵੀ ਖੇਚਲ ਸੇਵਾ ਹੈਗੀ ਸੀ।
ਹਾਂਜੀ ਹਾਂਜੀ, ਘਰੇਲੂ ਘਰ ਦੀ ਆ। ਹਾਂਜੀ ਹਾਂਜੀ
ਤੇ ਹੁਣ ਦੂਜਾ ਸੂਆ, ਤੇ ਲਿਖਤੀ ਤੌਰ ਵਾਲੇ ਕੋਈ ਦਿਨ ਲਿਖੇ ਪਏ ਆ ਵੀ ਕਿੰਨੇ ਕੁ ਲੈ ਜੂ?
ਹਾਂਜੀ ਵੀਰ ਜੀ, ਇਹ ਸੱਤ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ।
ਸੱਤ ਨੂੰ, ਸੱਤ ਅਕਤੂਬਰ ਨੂੰ ਇਹ ਪੰਜ ਛੇ ਦਿਨ ਪਏ ਆ।
ਪੰਜ ਛੇ ਦਿਨ ਪਏ ਉੱਤੇ ਕਰੂ, ਦੋ ਚਾਰ ਦਿਨ ਉੱਤੇ ਲੈ ਜਾਂਦੀ ਮੁੜ।
ਠੀਕ ਹੈ ਜੀ। ਤੇ ਬਾਕੀ ਵੀਰ ਕਿਸੇ ਰਕਮ ਦੇ ਕੋਈ ਭਾਰ ਪਿੱਛੇ ਦੀ ਜਾਂ ਤਿੱਪਣ ਦੇ ਵਿੱਚ ਕੋਈ?
ਕੋਈ ਨਹੀਂ ਵੀਰ ਜੀ, ਉਹਦਾ ਇੱਥੇ ਚੈੱਕ ਕਰਕੇ ਖੜਨੀ ਅਗਲੇ ਨੇ, ਕੋਈ ਗੱਲ ਨਹੀਂ, ਚੈੱਕ ਕਰਵਾਵਾਂਗੇ।
ਠੀਕ ਹੈ ਜੀ, ਬਿਲਕੁਲ। ਲਓ ਦੋਸਤੋ ਤਸੱਲੀ ਆ, ਜਿੱਦਾਂ ਵੀਰ ਕਹਿ ਰਿਹਾ ਵੀ ਤਸੱਲੀ ਹਰ ਇੱਕ ਵੀਰ ਨੇ ਆਪਣਾ ਸਾਈ ਬਿਆਨਾ ਕਰਕੇ, ਠੀਕ ਹੈ ਜੀ, ਆਪਣੀ ਤਸੱਲੀ ਕਰ ਹੀ ਲੈਣੀ ਆ। ਬਾਕੀ ਭਾਰ ਪਿੱਛੇ ਦੀ ਤਸੱਲੀ ਆ ਪੂਰੀ, ਤਾਂ ਤਿੱਪ ਕੇ ਤੁਸੀਂ ਤਸੱਲੀ ਆਪਣੀ ਕਰਕੇ ਲੈ ਕੇ ਜਾਇਓ, ਠੀਕ ਆ।
ਹਾਂਜੀ ਹਾਂਜੀ ਤੇ ਹਾਂਜੀ
ਸੋ ਇੱਕ ਵਾਰੀ ਬਾਡੀ ਸਟਰਕਚਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਜਰਮਨ ਬਾਈ ਖੋਲ ਲੈ, ਤੋੜ ਕੇ ਦਿਖਾ ਦਈਏ। ਤੇ ਸਿੰਗ ਜਿਹੜੇ ਦੋਸਤੋ ਪਛਾਣ ਨੂੰ ਗੋਲਾਈ ਦੇ ਵਿੱਚ ਰਾਉਂਡ ਹੋਏ ਆ, ਠੀਕ ਆ। ਤੇ ਪਿੱਠ ਪੁੜੇ ਦੀ ਵਧੀਆ ਠੀਕ ਆ, ਬਹੁਤ ਖੂਬਸੂਰਤ, ਠੀਕ ਆ ਜੀ। ਹਾਈਟ ਕੱਦ ਮੀਡੀਅਮ ਦੇ ਵਿੱਚ ਆ।
ਹਾਂਜੀ
ਕੋਈ ਦੂਰੋਂ ਨੇੜੇ ਮੇਰਾ ਭਰਾ ਆ ਰਿਹਾ, ਠੀਕ ਆ ਜੀ, ਆਪਾਂ ਇਹ ਨਹੀਂ ਕਵਾਂਗੇ ਬਹੁਤ ਹੀ ਵੱਡੀ ਆ, ਪਰ ਹਾਈਟ ਮੀਡੀਅਮ ਆ। ਤੇ ਰੇਟ ਪੜਤਾ ਉਸ ਅਕੋਰਡਿੰਗ ਜਿਹੜਾ ਦੋਸਤੋ ਬਿਲਕੁਲ ਵਾਜਬ ਤੇ ਜਾਇਜ਼। ਤੇ ਇੱਕ ਘਰੇਲੂ ਘਰੋਂ ਤੁਸੀਂ ਇਹ ਦੋਸਤੋ ਝੋਟੀ ਲੈ ਕੇ ਜਾਓਗੇ, ਠੀਕ ਆ ਜੀ। ਪਹਿਲੇ ਸੂਏ ਦੱਸਿਆ ਵੀਰ ਨੇ ਵੀ ਇੱਕ ਨਾਰਮਲ, ਬਿਲਕੁਲ ਜਿੱਦਾਂ ਆਪਣੀ ਨਾਰਮਲ ਸੇਵਾ ਹੁੰਦੀ ਆ, ਅੱਠ ਕੁ ਕਿਲੋ ਦੁੱਧ ਚਵਾਈ ਕੀਤੀ ਆ ਇਸ ਝੋਟੀ ਦੇ ਥੱਲੇ।
ਤੇ ਹੁਣ ਜਿਹੜੀ ਦੂਜੇ ਸੂਬੇ ਸੂਣ ਵਾਲੀ ਆ। ਸੋ ਥਣ ਭਾਂਡੇ ਦੀ ਗੱਲ ਕਰੀਏ ਤੇ ਕਸਾਰ ਲੇਵਾ ਬਿਲਕੁਲ ਪੱਧਰ ਤੇ ਬਿੰਦੀਆਂ ਵਾਲਾ ਲੇਵਾ, ਬਟਨਾਂ ਵਾਲਾ ਲੇਵਾ, ਨਾਰਮਲੀ ਆਪਾਂ ਜਿੱਦਾਂ ਸਾਰੇ ਵੀਰਾਂ ਨੂੰ ਇੱਕ ਨੋਟ ਕਰਾ ਦਈਦਾ, ਠੀਕ ਆ। ਸੋ ਵੰਡ ਵੁੰਡ ਆਪਸੀ ਥਣਾਂ ਦੀ ਇੱਕ ਵਾਰੀ ਤੁਸੀਂ ਦੇਖੋ, ਚਾਰੇ ਥਣ ਸਪੇਸ ਵੰਡ ਤੇ ਆ। ਹਾਂ, ਥੋੜੀ ਹੋਰ ਤੋਰ ਦੇ ਵੀਰ ਜਰਮਨ, ਐਂ ਘੁਮਾ ਦਿਆ ਜੀ ਹੋਰ। ਆਹ ਦੇਖੋ,
ਬਾਹਰ ਨੂੰ ਲੈ ਜਾਈਏ ਵੀਰ ਜੀ, ਵਧੀਆ ਤੇ
ਨਹੀਂ ਕੋਈ ਗੱਲ ਨਹੀਂ ਵੀਰੇ, ਇੱਥੇ ਤੋਰਦੇ ਆ ਜੀ, ਬਹੁਤ ਲੰਬਾ ਤੋਰਦੇ ਆ। ਠੀਕ ਹੈ ਜੀ, ਲਿਓ।
ਵੀਰ ਜੀ, ਆਪਾਂ ਬਾਹਰ ਕਾਰਨ ਦੇਣ ਲੱਗੇ, ਨਹੀਂ ਤੇ ਆਪਾਂ ਕਿੱਥੋਂ ਦੇਣੀ ਹੈ।
ਬਾਹਰ ਪੂਰ ਦਾ ਪ੍ਰੋਗਰਾਮ ਬਣਦਾ ਪਿਆ।
ਹਾਂਜੀ ਹਾਂਜੀ, ਬਾਹਰ ਚੱਲ ਜਾਣਾ ਆਪਾਂ।
ਠੀਕ ਹੈ ਜੀ ਦੋਸਤੋ, ਬਾਹਰ ਦਾ ਵੀਰਾਂ ਦਾ ਪ੍ਰੋਗਰਾਮ ਬਣਦਾ ਪਿਆ, ਤਾਂ ਕਰਕੇ ਪਸ਼ੂ ਜਿਹੜੇ ਆ ਸੇਲ ਸਾਰੇ ਕਰ ਦੇਣੇ ਆ। ਜੋ ਵੀ ਤੁਸੀਂ ਦੇਖ ਰਹੇ ਜੀ, ਇੱਕ ਝੋਟੀ ਦਿਖਾਵਾਂਗੇ ਆਪਾਂ ਤੁਹਾਨੂੰ, ਇੱਕ ਮਾਲੀ ਵੱਡਾ, ਇੱਕ ਕੱਟੀ ਆ ਤੇ ਇੱਕ ਛੋਟਾ ਕੱਟਾ ਵੀ ਤੁਹਾਨੂੰ ਦਿਖਾਵਾਂਗੇ, ਠੀਕ ਆ। ਤੇ ਜਰਮਨ ਬਾਈ ਇਹਦੀ ਕੀ ਡਿਮਾਂਡ, ਕੀ ਮੁੱਲ ਕਰਦਾ ਵੀਰੇ, ਲੈ ਦੇ ਕੀ ਆ?
ਵੀਰ ਜੀ, ਆਪਾਂ ਦੇਣ ਲੈਣ ਵਾਲੇ ਕੰਮ ਕਰਨਾ, ਆਪਾਂ ਕਿਸੇ ਵਪਾਰੀ ਆ।
ਹਾਂ,
ਆਪਾਂ ਇਹਦਾ ਬਹੱਤਰ ਹਜ਼ਾਰ ਰੁਪਇਆ ਰੇਟ ਕਰਦੇ ਜੀ।
ਬਹੱਤਰ ਹਜ਼ਾਰ।
ਹਾਂਜੀ,
ਠੀਕ ਆ ਜੀ। ਤੇ ਲੈ ਦੇ ਕਿੱਥੋਂ ਤੱਕ ਵੀ ਹਾਂ ਨਾ ਜਿਹੜੀ
ਚਲ ਦੋ ਹਜ਼ਾਰ ਛੱਡ ਦਾਂਗੇ ਵੀਰ ਜੀ, ਸੱਤਰ ਦੀ ਹੋ ਜੂਗੀ।
ਸੱਤਰ ਸੁੱਤਰ ਦੀ ਦੇ ਦਾਂਗੇ।
ਹਾਂਜੀ, ਦੇ ਦਾਂਗੇ।
ਠੀਕ ਹੈ ਵੀਰੇ। ਉਹ ਵੀ ਸੱਤਰ ਹਜ਼ਾਰ ਦੀ ਕਿਸਾਨ ਵੀਰੋ ਇਹ ਮਿਲ ਜੂਗੀ ਤੁਹਾਨੂੰ, ਠੀਕ ਆ। ਬਹੱਤਰ ਹਜ਼ਾਰ ਡਿਮਾਂਡ ਕੀਤੀ ਆ, ਬਾਕੀ ਜਾਇਜ਼ ਜੈਨੂਅਨ ਰੇਟ ਆ ਤੇ ਝੋਟੀ ਚੰਗੀ ਆ, ਖਰੀ ਆ, ਠੀਕ ਆ ਜੀ। ਜਿਹੜੇ ਕਿਸੇ ਵੀਰ ਨੇ ਘਰੇ ਰੱਖਣੀ ਆ ਤੇ ਘਰੇਲੂ ਵੀਰ ਵਾਸਤੇ ਵੀ ਚੰਗੀ ਆ, ਕਿਸੇ ਕੋਈ ਕਾਰੀ ਬਿਹਾਰੀ ਵੀਰ, ਵਪਾਰੀ ਵੀਰ ਨੇ ਖਰੀਦਣੀ ਆ, ਉਹ ਵੀ ਤੁਸੀਂ ਹੱਥ ਪਾ ਸਕਦੇ ਜੇ, ਠੀਕ ਆ। ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਮਾਲੀ ਦਿਖਾ ਦਿੰਦੇ ਆ, ਕੱਟਾ ਤੁਹਾਨੂੰ ਦਿਖਾਉਂਦੇ ਆ, ਠੀਕ ਆ ਜੀ। ਮੋਹਰਾ ਬਰੀਡ ਦੇ ਵਿੱਚ ਕੱਟਾ ਹੈ ਤੇ ਕੱਦ ਕਾਠ ਪੂਰਾ ਵੱਡਾ। ਇਹ ਕੱਟੇ ਦੀ ਉਮਰ ਕਿੰਨੀ ਆ ਵੀਰ?
ਇਹ ਵੀਰ ਜੀ ਵੀਰ ਜੀ ਇਹ ਢਾਈਆਂ ਸਾਲਾਂ ਦਾ ਆਇਆ ਵਾ ਇਹ।
ਢਾਈ ਸਾਲ ਉਮਰ ਹੋ ਗਈ ਆ।
ਹਾਂਜੀ ਹਾਂਜੀ, ਆਹ ਦੋਂਦਾ, ਆਹ ਦੋਂਦਾ ਜੀ, ਉਹ ਖਾ ਦਿੰਦਾ।
ਦੋਂਦ ਦੇ ਦੰਦ ਥੀਮਲੇ ਦੋਂਦਾ, ਠੀਕ ਆ।
ਹਾਂਜੀ, ਦੋਂਦਾ ਵਿਖਾ।
ਉਹ ਵੀ ਦੋਂਦਾ ਮਾਲੀ ਆ, ਠੀਕ ਆ।
ਆਹ ਲੈ, ਦੰਦੇ ਵਿਖਾ ਦਿੰਦੇ ਆ। ਆਵੇ ਦੋਂਦਾ ਮਾਲੀ, ਦੋਂਦਾ ਮਾਲੀ ਜੀ।
ਠੀਕ ਆ ਜੀ, ਦੋਂਦਾ ਮਾਲੀ ਆ ਤੇ ਕੱਦ ਕੁੱਦ ਸੋਹਣਾ ਕਰ ਗਿਆ। ਇਹ ਕਿਹੜੀ ਮੈਂਹ ਦਾ ਬੱਚਾ ਆਪਣੇ ਕੋਲ?
ਇਹ ਮ- ਵੀਰ ਜੀ ਮੱਝ ਆਪਾਂ ਲਿਆਂਦੀ ਸੀ ਪਹਿਲਾਂ ਤੇ ਉਹ ਫਿਰ ਉਦੋਂ ਵੇਚਤੀ, ਦੂਜੇ ਸੂਏ ਵੇਚਤੀ ਸੀ ਝੋਟੀ, ਮੋਹਰਾ ਦੀ ਲਿਆਂਦੀ ਸੀ।
ਮੋਹਰਾ, ਮੋਹਰਾ ਦੀ ਮੱਝ ਸੀ, ਮੋਹਰਾ ਦੀ। ਠੀਕ ਆ,
ਉਹਦਾ ਪਹਿਲਾ ਸੂਆ ਪਿੱਛੋਂ ਆਇਆ ਸੀ ਇਹ।
ਠੀਕ ਆ ਜੀ, ਠੀਕ ਆ।
ਤੇ ਇਹ ਕੱਟਾ ਮੁੜ ਕੇ ਆਪਾਂ ਰੱਖ ਲਿਆ, ਰੱਖਿਆ ਤਾਂ ਸ਼ੌਂਕੀਆ ਤੌਰ ਤੇ ਹੀ ਵੈਸੇ, ਤੇ ਹੁਣ ਆਪਾਂ ਜਾਣਾ ਕਰਨ।
ਹੂੰ ਹੂੰ ਲਓ ਜੀ, ਦੋਂਦਾ ਮਾਲੀ ਹੈ, ਠੀਕ ਹੈ ਜੀ। ਕੱਟਾ ਦੋਂਦਾ, ਢਾਈ ਕੁ ਸਾਲ ਦੀ ਉਮਰ ਇਸ ਕੱਟੇ ਦੀ ਹੈਗੀ ਹੈ, ਠੀਕ ਹੈ ਜੀ। ਸੋ ਮਦਰ ਵੀਰ ਉਹਨਾਂ ਦੇ ਕੋਲ ਹੀ ਸੀਗੀ, ਫਿਲਹਾਲ ਜਿਹੜੀ ਇਸ ਦੀ ਮਦਰ ਉਹ ਸੇਲ ਕਰ ਦਿੱਤੀ ਹੈ।
ਹਾਂਜੀ, ਉਹਦਾ ਦੁੱਧ ਪੰਦਰਾਂ ਲੀਟਰ ਹੈਗਾ ਇਹ।
ਠੀਕ ਹੈ,
ਉਹ ਅਸੀਂ ਮੁੜ ਕੇ ਦੇਤੀ, ਸੇਲ ਕਰਤੀ।
ਠੀਕ ਹੈ। ਜੇ ਜਰਮਨ ਰੇੜੀ ਰੂੜੀ ਤੇ ਤਾਂ ਨਹੀਂ ਲੱਗਾ?
ਨਹੀਂ ਲੱਗਾ, ਲੱਗਾ ਲੱਗਾ ਰੇੜੀ ਤੇ ਲੱਗਾ ਵਾ।
ਤੇ ਜੰਪ ਜੋ ਅੱਛਾ, ਮਤਲਬ ਕਿ ਆਪਾਂ ਚਲੋ ਪੱਠਾ ਟੱਕਾ ਨਹੀਂ ਲਿਆਉਂਦੇ, ਪਰ ਰੇੜੀ ਤੇ ਲੱਗਾ ਹੋਇਆ।
ਹਾਂਜੀ, ਜੋ ਰੇੜੀ ਤੇ ਲੱਗਾ। ਨਹੀਂ ਲਿਆਉਂਦੇ ਰਹੇ ਪੱਠਾ ਟੱਕਾ ਵੀ ਐਵੇਂ ਵੀ ਜੀ ਕਹੀਏ, ਪਹਿਲਾਂ ਲਿਆਉਂਦੇ ਰਹੇ, ਹੁਣ ਮੈਨੂੰ ਛੱਡਿਆ ਉਹ ਨਿੱਕਾ ਜੋਨਾ ਹੁਣ ਮੈਂ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ,
ਆ ਦੋਸਤੋ ਰੇੜੀ ਤੇ ਵੀ ਲੱਗਾ। ਅੱਗੇ ਕ੍ਰੋਸ ਕਰੂਸ ਤੇ ਨਹੀਂ ਕਰਦਾ ਮੱਝਾਂ ਮੁੱਝਾਂ ਕੋਈ ਟੱਪਦਾ ਟੁੱਪਦਾ?
ਮੱਝਾਂ ਇਹਨੇ ਕੀਤੀਆਂ ਤਿੰਨ ਚਾਰ ਕ੍ਰਾਸ, ਜਿੱਦਾਂ ਦਾ ਕਰਨ ਲੱਗਾ ਉਦਾਂ ਦਾ ਪੱਠੇ ਖਾਣੋਂ ਹਟ ਗਿਆ, ਪਹਿਲਾਂ ਰਾਜੀ ਜ਼ਿਆਦਾ ਸੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਮੱਝਾਂ ਮੁੱਝਾਂ ਜਿਵੇਂ ਪਸ਼ੂ ਪੈਣ ਲੱਗ ਪਏ, ਥੋੜਾ ਜਿਹਾ ਲਿੱਸੇਪਣ ਚ ਹੋ ਗਿਆ ਹਨਾ।
ਹਾਂਜੀ, ਉਹ ਫਿਰ ਪਹਿਲਾਂ ਰਾਜੀ।
ਬਾਕੀ ਟੈਸਟੀਕਲਾਂ ਦਾ ਬੜਾ ਸਾਫ ਸੁਥਰਾ ਬਿਲਕੁਲ। ਟੈਸਟੀਕਲ ਜਿਹੜੇ ਦੋਸਤੋ ਗਿੱਠ ਗਿੱਠ ਲੰਬੇ ਟੈਸਟੀਕਲ ਨੇ।
ਤੇ ਚੌੜਾ ਉੱਪਰੋਂ ਪਿੱਠ ਪੁੜੇ ਵਾਲੀ ਸਾਈਡ ਤੋਂ ਆ ਤੇ ਨਾਲੇ ਕ੍ਰੋਸ ਵੀ ਕਰਦਾ, ਠੀਕ ਹੈ ਜੀ। ਮੱਝਾਂ ਵੀ ਕ੍ਰੋਸ ਕਰਦਾ, ਕਿਸੇ ਵੀਰ ਨੇ ਆਪਦੇ ਫਾਰਮ ਜਾਂ ਮੱਝਾਂ ਪਸ਼ੂਆਂ ਦੇ ਵਿੱਚ ਐਨੀਮਲ ਰੱਖਣਾ ਤੇ ਬਹੁਤ ਵਧੀਆ, ਠੀਕ ਹੈ ਜੀ। ਨਾਲ ਦੀ ਨਾਲ ਰੇੜੀ ਵੀ ਲੱਗਾ, ਨੱਥ ਨੂੰ ਪਈ ਆ, ਠੀਕ ਆ। ਤੇ ਕੱਟਾ ਚੰਗਾ, ਬਾਕੀ ਗੋਲ ਸਿੰਗ ਆ, ਚੌੜਾ ਮੱਥਾ, ਚੌੜਾ ਪਿੱਠ ਪੁੜਾ, ਸਿੰਗਲ ਹੱਡੀ ਦੇ ਵਿੱਚ ਆ ਤੇ ਉੱਚੇ ਕੱਦ ਵਿੱਚ।
ਫੇਰ ਵਿਖਾ ਦਿੰਨੇ, ਫਿਰ ਇੱਕ ਫੇਰ ਵਿਖਾ ਦਿੰਨੇ ਫੜ ਕੇ ਮੂੰਹ ਮਾਂ ਵਿਖਾ ਦਿੰਨੇ ਫੜ ਕੇ।
ਹਾਂਜੀ ਹਾਂਜੀ, ਆਹ ਦਿਖਾ ਦਿਓ ਇੱਕ ਵਾਰੀ ਮੂੰਹ, ਆਹ ਲਓ ਜੀ, ਠੀਕ ਆ। ਸੋ ਬਰੀਕੀ ਦੇ ਵਿੱਚ ਆ ਕੱਟੇ, ਬਿਲਕੁਲ ਚੌੜੇ ਮੱਥੇ ਦੇ ਵਿੱਚ ਆ, ਸਿੰਗ ਗੁਲਾਈ ਦੇ ਵਿੱਚ ਮੁੜਿਆ, ਠੀਕ ਆ।
ਰੱਖਿਆ ਸ਼ੌਂਕੀ ਨਾ ਪੂਰਾ।
ਹਾਂ, ਚੰਗਾ ਕੱਟਾ। ਤੇ ਬਾਕੀ ਇਹ ਕਿਸ ਸੀਮਨ ਸੂਮਨ ਦਾ ਕੋਈ ਪਤਾ ਸੀ ਵੀਰ ਜਰਮਨ ਉਦੋਂ ਜਦੋਂ ਲਵਾਇਆ?
ਨਹੀਂ ਵੀਰ ਜੀ, ਆਪਾਂ ਨੂੰ ਇਹ ਪਿੱਛੋਂ ਆਇਆ ਸੀ ਸੀਮਨ ਦਾ ਕੋਈ ਪਤਾ ਨਹੀਂ ਇਹਦੇ ਬਾਰੇ, ਐਵੇਂ ਕਹੀਏ।
ਅੱਛਾ, ਨਹੀਂ ਐ ਨਹੀਂ ਪਤਾ ਕੋਈ।
ਹਾਂਜੀ, ਆਪਾਂ ਨੂੰ ਇਹਦੇ ਬਾਰੇ।
ਠੀਕ ਆ।
ਹਾਂਜੀ।
ਇਹ ਮਾਲੀ ਦੇਵਾਂਗੇ ਕਿੰਨੇ ਦਾ ਅੱਜ ਆਪਾਂ?
ਇਹ ਵੀਰ ਜੀ ਆਪਾਂ ਬਵੰਜਾ ਕੁ ਹਜ਼ਾਰ ਰੁਪਈਆ ਜੀ ਰੱਖੀ ਡਿਮਾਂਡ।
ਬਵੰਜਾ ਹਜ਼ਾਰ ਡਿਮਾਂਡ ਹੀ ਕਰਦੇ।
ਹਾਂਜੀ,
ਕਿੱਥੋਂ ਤੱਕ ਹੋ ਜਾਊਗਾ? ਹਾਂ ਨਾ, ਜਿੱਥੋਂ ਤੱਕ ਵੀ ਛੱਡ ਹੀ ਦਈਏ ਪੰਜਾਹ ਤੱਕ।
ਚਲ ਪੰਜਾਹ ਤੱਕ ਛੱਡ ਦਾਂਗੇ ਜੀ, ਛੱਡ ਦਾਂਗੇ,
ਚਲ ਬਾਕੀ ਥੋੜਾ ਬਹੁਤਾ ਹੋ ਸਕਿਆ ਵਿੱਚੋਂ ਮਾਨਤਾਨ ਹੋਰ ਕਰਦੇ ਆ ਜੀ ਮੌਕੇ ਮੌਕੇ ਤੇ।
ਕਰ ਦਾਂਗੇ, ਕਰ ਦਾਂ ਕਰ ਦਾਂਗੇ ਮੌਕੇ ਤੇ ਕਰ ਦਾਂਗੇ।
ਲਓ ਜੀ, ਮਾਨਤਾਨ ਹੋਰ ਵੀ ਹੋ ਜਾਊਗਾ ਦੋਸਤੋ। ਕੱਟਾ ਬਾਕੀ ਤੁਸੀਂ ਦੇਖ ਹੀ ਲਿਆ, ਬਹੁਤ ਪਿਆਰਾ ਹੈ, ਸੋਹਣੀ ਕੱਦ ਕਾਠ ਦੇ ਵਿੱਚ ਆ। ਸੋ ਵੇਲ ਬੂਲ ਵੀ ਚੰਗੀ ਹੈ ਕੱਟੇ ਦੀ, ਠੀਕ ਆ। ਤੇ ਪੰਜਾਹ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਇੱਧਰ ਜਰਮਨ ਭਾਈ ਹਿੱਕ ਦਿਓ ਇਹਨੂੰ। ਇੱਕ ਆਪਾਂ ਦੋਸਤੋ ਤੁਹਾਨੂੰ ਕੱਟੀ ਛੋਟੀ ਦਿਖਾ ਦੇਣੀ ਆ ਤੇ ਜੋੜੀ ਇਹ ਵੀ ਵਿਕਾਊ ਆ, ਇੱਕ ਮਾਲੀ ਕੱਟਾ ਛੋਟਾ ਤੇ ਇੱਕ ਕੱਟੀ ਆਪਾਂ ਤੁਹਾਨੂੰ ਛੋਟੀ ਵੀ ਦਿਖਾ ਦਿੰਦੇ ਆ। ਇਹਨਾਂ ਦੀ ਉਮਰ ਕਿੰਨੀ ਕਿੰਨੀ ਦੋ ਦੀ ਵੈਸੇ?
ਵੀਰ ਜੀ ਆਈ ਦੀ ਤੇ ਹੋ ਗਈ ਇਸ ਸਾਲ ਤੋਂ ਉੱਪਰ ਹੀ ਆ, ਤੇ ਉਹ ਡੇਢ ਦਾ ਹੋਇਆ ਜੇ।
ਹਾਂਜੀ, ਇੱਕ ਆਹ ਸਾਲ ਦੀ ਕੱਟੀ, ਉਹ ਡੇਢ ਦਾ ਹੋ ਗਿਆ।
ਹਾਂ ਹਾਂ, ਇਹਨਾਂ ਨੇ ਹਾਈਟ ਕੀਤੀ, ਉਹ ਡੇਢ ਦਾ ਹੋਇਆ ਵਾ।
ਠੀਕ, ਮਾਲੀ ਡੇਢ ਦਾ ਹੋ ਗਿਆ ਕੱਟਾ, ਇਹ ਸਾਲ ਦੀ ਹੈ, ਖੀਰੇ ਹੀ ਆ ਦੰਦੋਂ, ਦੰਦੋਂ ਖੀਰੇ ਹੀ ਆ, ਠੀਕ ਹੈ ਜੀ।
ਹਾਂ ਆਹੋ, ਤੇ ਇਹ ਸਾਲ ਤੋਂ। ਹਾਂ ਹਾਂ, ਹਾਂਜੀ ਹਾਂਜੀ, ਖੀਰੇ।
ਇਹ ਜੋੜੀ ਦੋਵੇਂ ਦੋਸਤੋ ਵਿਕਾਊ ਆ। ਤੇ ਕੱਟੀ ਇੱਕ ਵਾਰੀ ਆਪਾਂ ਥਣ ਥੁਣ ਤੁਹਾਨੂੰ ਇੱਥੇ ਦਿਖਾ ਦਿੰਦੇ ਆ, ਇੱਥੋਂ ਝੋਲੀ ਦਿਖਾ ਦੇ।
ਇਹ ਆ। ਹਾਂ, ਕੱਟ ਕੱਟੀ ਤੇ ਬੜੀ ਸੀਲ ਲੱਗਦਾ,
ਆ ਲੈ ਲੈ ਵੀ ਇੱਥੋਂ ਝੋਲੀ ਦਿਖਾ ਦਈਏ ਆਪਾਂ। ਆ ਕਰੋ ਚੈੱਕ,
ਕੱਟੀ ਤੇ ਨਹੀਂ ਕੋਈ ਪੀਂਦਾ।
ਚੰਗਾ ਥਣ ਥੁਣ ਕੱਢੂਗੀ, ਪਹਿਲੇ ਸੂਏ ਕਿਤੇ ਕਰਮਾਂ ਵਾਲੀ ਤਿਆਰ ਹੋ ਗਈ।
ਹੂੰ।
ਥਣ ਬਹੁਤ ਵਧੀਆ ਅੱਜ ਤੋਂ ਹੀ। ਲਓ ਵੀ ਕਿਸਾਨ ਵੀਰੋ, ਇਹ ਸਾਲ ਦੀ ਕੱਟੀ ਆ ਤੇ ਕੱਟਾ ਜਿਹੜਾ ਇਹ ਡੇਢ ਕੁ ਸਾਲ ਦਾ, ਖੀਰੇ ਇਹ ਦੋਨੋਂ ਨਾਗ ਜਿਹੜੇ ਖੀਰੇ ਆ। ਤੇ ਜਰਮਨ ਭਾਈ ਇਹਨਾਂ ਦੀ ਡਿਮਾਂਡ ਕੀ ਰਹੂਗੀ?
ਇਹ ਵੀਰ ਜੀ ਆਪਾਂ ਫੋਨ ਤੇ ਕਰ ਲਾਂਗੇ।
ਫੋਨ ਤੇ ਜੇ ਕੋਈ ਸੰਪਰਕ ਕਰ ਲੈ, ਜੋੜੀ ਖਰੀਦਣਾ ਚਾਹਵੇ ਤੇ ਫਿਰ ਮਾਨਤਾਨ ਕਰ ਦਿਓ ਜੀ।
ਹਾਂਜੀ, ਫੋਨ ਤੇ ਕਰ ਦਾਂਗੇ, ਕਰ ਦਾਂਗੇ ਵੀਰ ਜੀ।
ਠੀਕ ਹੈ ਵੀਰੇ।
ਹਾਂਜੀ,
ਤਾਂ ਦੋਸਤੋ ਜੋੜੀ ਕੋਈ ਵੀਰ ਪਾਉਣੀ ਚਾਹੁੰਦਾ, ਖਰੀਦਣੀ ਚਾਹੁੰਦਾ ਤੇ ਬਿਲਕੁਲ ਜੋੜੀ ਦਾ ਮਾਨਤਾਨ ਹੋ ਜਾਊਗਾ, ਕੋਈ ਵੀਰ ਇਕੱਠੀ ਜੋੜੀ ਖਰੀਦਣੀ ਚਾਹੁੰਦਾ, ਠੀਕ ਆ। ਤੇ ਇੱਧਰ ਪਸ਼ੂ ਆਪਾਂ ਤੁਹਾਨੂੰ ਵੱਡੇ ਵੀ ਦਿਖਾਏ ਆ, ਇੱਕ ਮਾਲੀ ਦਿਖਾਇਆ ਮੋਹਰਾ ਬਰੀਡ ਦੇ ਵਿੱਚ। ਬਾਕੀ ਟੈਸਟੀਕਲਾਂ ਦਾ ਬੜਾ ਸਾਫ ਸੁਥਰਾ, ਠੀਕ ਹੈ ਜੀ, ਬਿਲਕੁਲ ਸਟੇਟ ਰੈਡੀ ਤੇ ਅੱਗੇ ਜੰਪ ਕ੍ਰੋਸ ਮੱਝਾਂ ਵੀ ਕਰਦਾ, ਠੀਕ ਆ। ਤੇ ਇਹਦਾ ਵੀ ਜਿਹੜਾ ਮਾਨਤਾਨ ਵੀਰਾਂ ਦਾ ਵੀ ਕਰ ਦਿਆਂਗੇ ਪੰਜਾਹ ਦੇ ਵਿੱਚੋਂ। ਇੱਧਰ ਇੱਕ ਝੋਟੀ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ, ਚੰਗੀ ਸਾਫ ਸੁਥਰੀ ਆ। ਤੇ ਪਸ਼ੂ ਇਹ ਜਿਹੜੇ ਬਿਲਕੁਲ ਵਾਜਬ ਜਾਇਜ਼ ਰੇਟਾਂ ਦੇ ਉੱਪਰ ਅੱਜ ਵੀਰ ਸੇਲ ਕਰਦਾ, ਠੀਕ ਆ ਜੀ। ਸੋ ਬਾਹਰ ਦਾ ਵੀਰ ਦਾ ਪ੍ਰੋਗਰਾਮ ਬਣ ਚੱਲਿਆ ਸੀਗਾ, ਉਹਦੇ ਕਰਕੇ ਜਿਹੜੇ ਮਾਲ ਡੰਗਰ ਜਿੰਨੇ ਆ ਸਾਰੇ ਇਹ ਵੇਚਣ ਡਿਆ, ਠੀਕ ਆ। ਤੇ ਇੱਕ ਜਰਮਨ ਭਾਈ ਆਪਣੇ ਨੰਬਰ ਕਰਦੇ ਸਾਂਝੇ।
ਨੰਬਰ ਸਤਾਨਵੇਂ ਸੱਤ ਛਿਆਨਵੇਂ ਤਰਾਨਵੇਂ ਅੱਠ ਪਝੱਤਰ।
ਹਾਂਜੀ, ਠੀਕ ਹੈ ਵੀਰੇ, ਇਹ ਨੰਬਰ ਆਪਣੇ ਕੋਲ ਹੀ ਚੱਲਦਾ ਇੱਕੋ ਹਨਾ?
ਹਾਂਜੀ, ਤੇ ਦੂਸਰਾ ਨੰਬਰ ਵੀ ਲਿਖ ਲਓ, ਅਠਾਨਵੇਂ ਸੱਤ ਅਠਾਈ ਤਰਾਨਵੇਂ ਪੰਜ ਛਿਹੱਤਰ।
ਹਾਂਜੀ, ਠੀਕ ਹੈ ਜੀ, ਕੋਲ ਨੰਬਰ ਆਪਣੇ ਹੁੰਦੇ ਨਾ।
ਹਾਂਜੀ ਹਾਂਜੀ, ਕੋਲ ਠੀਕ।
ਠੀਕ ਹੈ ਵੀਰੇ। ਤਾਂ ਦੋਸਤੋ ਇਹ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਇਹ ਅੱਜ ਤੁਹਾਨੂੰ ਟੋਟਲ ਚਾਰ ਹੀ ਐਨੀਮਲ ਦਿਖਾਉਣੇ ਸੀਗੇ। ਮੇਨ ਜਿਹੜੇ ਵੱਡੇ ਪਸ਼ੂ ਆਪਾਂ ਤੁਹਾਨੂੰ ਦਿਖਾ ਦਿੱਤੇ, ਠੀਕ ਹੈ ਜੀ। ਤੇ ਛੋਟੇ ਪਸ਼ੂਆਂ ਦਾ ਸੌਦਾ ਮਾਰਨਾ ਕਿਸੇ ਨੇ ਤੇ ਰੇਟ ਪੜਤਾ ਬਿਲਕੁਲ ਤੁਹਾਡੇ ਸਾਹਮਣੇ ਆਪਾਂ ਰੱਖ ਦਿੱਤਾ, ਸਾਂਝਾ ਕਰਤਾ। ਤੇ ਬਾਕੀ ਪਿੰਡ ਰੱਤੋਕੇ ਤੁਸੀਂ ਵਿਜ਼ਿਟ ਕਰਨੀ ਆ, ਚੋਹਲਾ ਸਾਹਿਬ ਦੇ ਬਿਲਕੁਲ ਲਾਗੇ ਆ ਪਿੰਡ, ਜ਼ਿਲ੍ਹਾ ਤਹਿਸੀਲ ਤਰਨਤਾਰਨ ਸਾਹਿਬ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।